ਬਾਜਵਾ ਤੇ ਸੁੱਖਾ ਚੱਕਾ ਵਾਲਾ ਐਲਾਨ ਕਰਾਉਂਦੇ ਵੀ ਜਿੰਨੇ ਵੀ ਜਾਫੀ ਹੁਣ ਤੋਂ ਜੱਫੇ ਲਾਉਣਗੇ, 50-50 ਪਾਉਂਡ ਦਿੱਤੇ ਜਾਣੇ ਆ।
50-50 ਪਾਉਂਡ ਕੀਤਾ ਬਾਬਾ ਚੱਕਾ ਵਾਲੇ ਸੁੱਖੇ ਵੱਲੋਂ ਆ। ਲਓ ਵੇਖੋ ਬੂਟਾ ਅਣਦਾਣੇ ਦਾ ਜਾਫੀ ਆ ਟਿਕਾਣੇ ਦਾ, ਬੂਟਾ ਅਣਦਾਣੇ ਦਾ ਜਾਫੀ ਆ ਟਿਕਾਣੇ ਦਾ, ਬੂਟਾ ਅਣਦਾਣੇ ਦਾ, ਓਏ ਜਾਫੀ ਆ ਟਿਕਾਣੇ ਦਾ। ਦਰਸ਼ਕ ਵੀਰੋ ਤਾੜੀ ਤਾੜੀ ਤਾੜੀ। ਆ ਤੋਏ ਗੱਭਰੂ ਸਿਰਾ ਲਾ ਦਿੱਤਾ ਹੈ।
ਸਾਡਾ ਮੁੰਡੇ ਨੇ
ਉਧਰੋਂ ਟੀ ਜਿੰਦਰ ਉਹਨਾਂ ਦਾ ਵੱਡਾ ਸਹਿਯੋਗ ਹੈ। ਗੁਰਮੀਤ ਰੰਧਾਵਾ ਕਹਿੰਦਾ ਟੀ ਜਿੰਦਰ ਦਾ ਵੀ ਵੱਡਾ ਸਹਿਯੋਗ ਹੈ। ਲਓ ਵੇਖੋ ਵੀ ਅਸਮੇ ਆ ਸੁਰਖਪੁਰੀਆ, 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 ਆਓ ਸ਼ਾਜੀ ਸ਼ਾਜੀ ਅੱਤ ਮਠੱਡਿਆਂ ਦੇ ਸੱਤੇ ਵੱਲੋਂ ਵੱਡਾ।
ਸ਼ਾਜੀ, ਤੇ ਨਾਲ ਕਹਿੰਦੇ ਲੰਬੜ ਹੈ, ਸਾਊਥ ਹਾਲ ਦਾ ਮੇਲਾ ਪੂਰਾ ਭਰਿਆ ਹੋਇਆ ਹੈ।
ਟੱਕਰ ਦੁੱਗਾ ਵਾਲੇ ਨਾਲ, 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 ਟੱਕਰ
ਖੁਸ਼ੀ ਖੁਸ਼ੀ
ਟੱਕਰ ਦੁੱਗਾ ਵਾਲੇ ਨਾਲ ਪੈ ਗਈ। ਆਓ ਕਾਸ਼ੀਪੁਰੀਆ ਦੁੱਗਾ ਵਾਲਾ ਤਸੱਲੀ ਕਰਵਾ ਦਿੰਦਾ ਹੈ, ਦੁੱਗਾ ਵਾਲਾ ਤਸੱਲੀ ਕਰਵਾ ਦਿੰਦਾ ਹੈ। ਮੇਲਾ
ਪਈ ਹੋ ਰੇਡ ਨੌਜਵਾਨ ਗੱਭਰੂ ਦੀ, ਬੋਲਿਆ ਹੋਇਆ ਧਾਵਾ ਹੈ, ਹੁਣ ਕੌਣ ਠੱਲਦਾ ਮੇਰੇ ਵੀਰੋ? ਦੁਨੀਆ ਪੱਬਾ ਭਾਰ ਹੈ, ਪਹੁੰਚੇ ਕੌਡੀ ਦੇ ਵੱਡੇ ਸਟਾਰ ਹੈ। ਆ ਨੌਜਵਾਨ ਦਾ ਨਾਮ ਹੁਸ਼ਿਆਰ ਹੈ, ਜਾਫੀ ਤੇ ਤਰਾਰ ਹੈ, ਕੈਂਚੀ ਵੱਜ ਗਈ, ਜੱਫਾ ਲੱਗ ਗਿਆ ਐਨ ਕਹਿੰਦੇ
ਹੈ। ਆਓ ਸਾਥ ਹਾਲ ਵਾਲਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਆ। ਲਓ ਸ਼ਾਜੀ ਤੇ ਸੋਨੀ, ਆਓ ਸ਼ਾਜੀ ਤੇ ਸੋਨੀ, ਆਓ ਸਾਜੀ ਤੇ ਸੋਨੀ ਮੇਰੇ ਮਿੱਤਰੋ, ਪੁਆਇੰਟ ਸ਼ਾਜੀ ਨੇ ਜੋੜ ਦਿੱਤਾ।
ਸ਼ਾਜੀ, ਓ ਵਾਹ ਸ਼ਹਿਜ਼ਾਦ, ਦਿਲ ਕੀ ਕਹਿੰਦੇ ਜਦ ਸੰਦੀਪ ਨੰਗਲ ਅੰਬੀਆਂ ਕਲੱਬ ਨੇ ਟੂਰਨਾਮੈਂਟ ਕਰਾਇਆ ਹੈ ਤੇ 5000 ਤੋਂ ਵੱਧ ਦਰਸ਼ਕ ਉਸ ਟੂਰਨਾਮੈਂਟ ਤੇ ਪੁੱਜੇ ਹੈ। ਇਹ ਵੀ ਇੰਗਲੈਂਡ ਦੀ ਕਬੱਡੀ ਚ ਇਤਿਹਾਸ।
ਖੁਸ਼ੀ ਮਾਲਾ ਮਾਲਾ ਖੁਸ਼ੀ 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 ਅੱਤ ਖੁਸ਼ੀ ਅੱਤ ਖੁਸ਼ੀ ਅੱਤ ਖੁਸ਼ੀ ਅੱਤ ਖੁਸ਼ੀ ਅੱਤ। ਇਹ ਤੇ ਘਰ ਤੋਂ ਬਾਹਰ ਤੋਂ ਮੋੜਨ ਵਾਲੀ ਗੱਲ ਕਰ ਦਿੱਤੀ ਹੈ, ਬਾਹਰ ਤੋਂ ਮੋੜਨ ਵਾਲੀ ਗੱਲ ਕਰ ਦਿੱਤੀ ਹੈ।
ਹਾਂ ਦੁੱਗਾ ਵਾਲਿਆ ਸਿਰਾ ਲਾਤਾ, ਉਹ ਨੌ ਸਪੋਰਟ ਹੁੰਦੀ ਹੈ ਕਿਉਂਕਿ ਹੁਣ ਕਬੱਡੀ ਦੇ ਵਿੱਚ ਇੱਕ ਇੱਕ ਟੀਮ 2.5 2.5 3-3 ਲੱਖ ਪਾਉਂਡ ਦੀ ਬਣਦੀ ਹੈ। ਬਹੁਤ ਮਹਿੰਗੀ ਹੋ ਗਈ ਹੈ ਕਬੱਡੀ, ਪਰ ਇੰਗਲੈਂਡ ਨੇ ਕਬੱਡੀ ਸ਼ੁਰੂ ਕੀਤੀ ਹੈ।
ਕਿਆ ਬਾਤ,
ਸ਼ਾਜੀ ਦਿਲ ਲੁੱਟ ਲਿਆ। ਸ਼ਾਜੀ ਦੀ ਟੀਮ ਹੈ, ਢੰਡੋਵਾਲ ਦੇ ਬਲਵਿੰਦਰ ਚੱਠੇ ਦੀ ਟੀਮ ਹੈ, ਗੁਰਜੀਤ ਸੰਧੂ ਦੀ, ਲਾਡੀ ਬੈਂਸ ਆਪਣੀ ਟੀਮ ਦੇ ਨਾਲ। ਇਸ ਲਈ ਕਹਿੰਦੇ ਫੱਕਰ ਲਾਡੀ ਬੈਂਸ ਹੈ, ਨਾਲ ਕਹਿੰਦੇ ਨਾ ਸੁੱਖੀ ਬੈਂਸ ਹੈ। ਲੈ ਵੀ ਬਾਜਵਾ ਵਾਲਿਆ ਵੇਖ ਸਾਹਮਣੇ ਧਰਮਪੁਰੀਆ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹਰ ਸਾਹਮਣੇ ਚੱਕ ਦੇਸ ਰਾਜ, ਚੱਕ ਦੇਸ ਰਾਜ, ਜਿੰਦੇ ਲਾਤੇ ਮੁੰਡੇ ਨੇ ਦੀ। ਹਰ ਸਾਹਮਣੇ ਕਬੱਡੀ ਸ਼ਹਿਜ਼ਾਦ ਖੇਡ ਮੈਦਾਨ ਦੇ ਵਿੱਚ।
ਦੁੱਗਾ ਵਾਲਾ ਖੁਸ਼ੀ
ਓਏ ਟੱਕਰ ਦੁਨੀਆ ਦੀ ਸਿਰੇ ਦੀ ਸਿਰੇ ਦੀ ਸਿਰੇ ਦੀ ਸਿਰੇ ਦੀ। ਆ ਹੱਲਾ ਗੁੱਲਾ ਹੱਲਾ ਗੁੱਲਾ 100 ਦਿੱਤਾ
ਖੁਸ਼ੀ ਸ਼ਾਦੀ ਖੁਸ਼ੀ ਸ਼ਾਦੀ।
ਉਹ ਸਾਊਥ ਹਾਲ ਮੇਲੇ ਤੇ ਸ਼ਾਜੀ ਲੋਟਰੀ ਆਇਆ।
ਸ਼ਾਦੀ ਅੱਤ ਓਏ ਗੱਭਰੂ।
ਜਾਫੀ ਜਿੰਨੇ ਵੀ ਜੱਫੇ ਲਾਉਣਗੇ, ਬਰਮੀ ਦਾ ਪਿਆਰ ਸੰਦੀਪ ਦੇ ਨਾਲ ਆ। ਸੋਨੀ ਤੇ ਸ਼ਾਜੀ, ਸੱਸੇ ਨਾਲ ਸੋਨੀ, ਸੱਸੇ ਨਾਲ ਸਾਜੀ, ਆ ਮੋੜਦਾ ਭਾਜੀ।
ਆਓ ਨਹੀਂ ਰੀਸਾਂ, ਵਾਹ ਸੋਨੀਆ, ਵਾਹ ਸੋਨੀਆ।
ਵਾਹ ਓਏ ਗੱਭਰੂ ਹੈ। ਟੈਲਫੋਰਡ ਵਾਲੇ ਵੀਰੇ ਡੱਬ ਹੁਣੀ, ਜੱਸੇ ਹੁਣੀ ਭੰਗੜਾ ਪਾਉਂਦੇ ਐ।